ਜਦੋਂ ਅਸੀਂ ਆਪਣੀ ਕੌਮ ਦੇ ਕੁਝ ਮਹਾਨ ਵਿਅਕਤੀਆਂ ਨੂੰ ਯਾਦ ਕਰਦੇ ਹਾਂ ਤੇ ਉਹਨਾਂ ਵਿੱਚ ਦਰਸ਼ਨ ਸਿੰਘ ਫੇਰੂਮਾਨ ਇਹਨਾਂ ਦਾ ਜ਼ਿਕਰ ਅਕਸਰ ਅਸੀਂ ਕਰਦੇ ਹਾਂ, ਪਰ ਜਿਸ ਤਰੀਕੇ ਦੀ ਕੁਰਬਾਨੀ ਦਰਸ਼ਨ ਸਿੰਘ ਫੇਰੂਮਾਨ ਇਹਨਾਂ ਦੀ ਸੀਗੀ, ਉਸ ਤਰੀਕੇ ਦਾ ਸ਼ਾਇਦ ਮਾਣ ਸਨਮਾਨ ਉਹਨਾਂ ਨੂੰ ਸਾਡੀ ਕੌਮ ਵੱਲੋਂ ਨਹੀਂ ਦਿੱਤਾ ਗਿਆ।
ਸਰਦਾਰ ਦਰਸ਼ਨ ਸਿੰਘ ਫੇਰੂਮਾਨ ਦੇ ਤਿੰਨ ਬੱਚੇ ਸਨ।
ਅੱਛਾ ਜੀ।
ਵੱਡੇ ਸਨ ਸਰਦਾਰ ਜਸਵੰਤ ਸਿੰਘ, ਉਹਨਾਂ ਦਾ ਲੜਕਾ, ਤੇ ਸਤਵੰਤ ਕੌਰ ਉਹਨਾਂ ਦੀ ਲੜਕੀ, ਜਿਹੜੀ ਮੇਰੀ ਭੂਆ ਜੀ ਦੀ ਨੂੰਹ ਹੈ, ਤੇ ਤੀਜਾ ਉਹਨਾਂ ਦਾ ਬੱਚਾ ਸੀ ਬਖਤਾਵਰ ਸਿੰਘ।
ਜੀ।
ਤੇ ਮੈਨੂੰ ਇੱਕ ਗੱਲ ਘਟਨਾ ਯਾਦ ਹੈ ਜਿਹੜੀ ਮੈਨੂੰ ਬਾਊ ਚਾਚਾ ਜੀ ਦੱਸਦੇ ਸੀ। ਕਹਿੰਦੇ ਜਦੋਂ ਇਹਨਾਂ ਨੇ ਵਰਤ ਰੱਖਣਾ ਸੀ ਨਾ, ਤੇ ਉਦੋਂ ਇਹਨਾਂ ਨੇ ਸੋਚਿਆ ਵੀ ਮੈਂ ਸਾਰੀ ਜ਼ਿੰਦਗੀ ਤੇ ਰਿਹਾ ਜੇਲ੍ਹਾਂ 'ਚ ਤੇ ਬੱਚਿਆਂ ਵੱਲ ਮੈਂ ਧਿਆਨ ਨਹੀਂ ਦੇ ਸਕਿਆ। ਇਹ ਸ਼ਬਦ ਇਹਨਾਂ ਨੇ ਇੱਕ ਵਾਰੀ, ਨਾਲ ਚਾਚਾ ਜੀ ਸਨ ਤੇ ਇਹ ਜਥੇਦਾਰ ਊਧਮ ਸਿੰਘ ਨਾਗੋਕੇ ਨੂੰ ਬੋਲੇ ਸਨ।
ਜਿਵੇਂ ਆਪਾਂ ਗਦਰੀਆਂ ਬਾਰੇ ਜਾਣਦੇ ਹਾਂ, ਬੱਬਰਾਂ ਬਾਰੇ ਜਾਣਦੇ ਹਾਂ, ਇਸੇ ਤਰ੍ਹਾਂ ਹੀ ਆਜ਼ਾਦੀ ਦੀ ਮੂਵਮੈਂਟ ਦੇ ਵਿੱਚ ਭਾਵੇਂ ਕੋਈ ਅਕਾਲੀਆਂ ਵੱਲੋਂ ਲੜਿਆ ਜਾਂ ਭਾਵੇਂ ਕੋਈ ਕਿਰਤੀ ਪਾਰਟੀ ਵੱਲੋਂ ਲੜਿਆ ਜਾਂ ਫਿਰ ਕੋਈ ਕਾਂਗਰਸ ਵੱਲੋਂ ਲੜਿਆ, ਜਿੱਥੇ ਵੀ ਬੈਠਾ ਸੀ ਦੇਸ਼ ਪ੍ਰਤੀ ਜਜ਼ਬਾ ਉਹੀ ਰਿਹਾ ਸੀ ਉਹਨਾਂ ਦਾ।
ਬਿਲਕੁਲ।